ਇਹ ਮੇਰਾ ਇਹ ਮਕਸਦ ਸੀ ਜੀ ਕਿ ਆਪਣੇ ਬਡੇ ਸਾਫਕਾ ਐਮਐਲਏ ਸਾਹਿਬ ਕਾਂਗਰਸ ਦੇ ਉਹੋ 2 ਦਿਨ ਤੋਂ ਪਿੰਡਾਂ ਦੇ ਵਿੱਚ ਜਾ ਕੇ ਮੇਰੇ ਤੇ ਅਲਿਗੇਸ਼ਨ ਇਹ ਲਗਾ ਰਹੇ ਆ ਕਿ ਇਹਨਾਂ ਨੇ ਸਾਡੇ ਮਨਰੇਗਾ ਦੇ ਜਿਹੜੇ ਆਪਣਾ ਮਨਰੇਗਾ ਆ ਗਿਆ ਕਮਰੇ ਸੀ ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚ ਉਸ 6000 ਮੈਂ ਪਾਸ ਕਰਵਾਈ ਸੀ ਇੰਟਰਨੈਟ 6000 ਕਟਵਾਤੇ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੌ ਖਾ ਕੇ ਕਹਿੰਦਾ ਮੈਂ ਕਹਿੰਦਾ ਇਹ ਦੋਨੇ ਹੱਥ ਖੜੇ ਕਰ ਕਰਕੇ ਬਿਆਨ ਦੇ ਰਹੀ ਸੀ ਇਨਾਂ ਸਰਦਾਰਾਂ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹਣਾ ਵੀ ਪਹਿਲਾਂ ਤਾਂ ਮੈਨੂੰ ਤੁਸੀਂ ਆਪ ਦੇ ਬਾਰੇ ਦੱਸ ਦਿਓ ਕਿ ਚਲੋ ਮੈਂ ਤਾਂ ਸਰਦਾਰਾਂ ਵੀ ਤੁਸੀਂ ਕੀ ਹੋ ਵੀ ਤੁਸੀਂ ਸਰਦਾਰ ਨਹੀਂ ਇੱਕ ਪਾਸੇ ਤਾਂ ਇਹ ਬਿਆਨ ਦਿੰਦੇ ਆ ਵੀ ਮੈਂ ਤਾਂ ਜਰੋਂ ਦਾ ਇਲੈਕਸ਼ਨ ਲੜਦਾ ਮੈਂ ਐਲਸੀਆਂ ਚ ਲੜਦਾ ਮੈਂ ਜਦੀ ਸਰਦਾਰ ਆ ਤੇ ਦੂਜੇ ਪਾਸੇ ਸਰਦਾਰਾਂ ਦੀ ਕਮੈਂਟ ਕਰੀ ਜਾਂਦਾ ਵੈਸੇ ਕਹਿ ਦਨ ਵੀ ਇਹ ਰਾਜ ਭਾਗ ਵਾਲੇ ਨੇ ਜਾਂ ਸਰਕਾਰ ਵਾਲੇ ਨੇ ਸਰਦਾਰਾਂ ਦੀ ਟਿੱਪਣੀ ਕਰਕੇ ਕਰਦਾ ਫੇਰ ਚੁੰਡੀ ਵੜਦੇ ਆ ਤੇ ਜੇ ਫਿਰ ਅਸੀਂ ਭਰ ਲਈ ਫਿਰ ਚੀਕਾ ਮਾਰਨਗੇ ਸਿੱਧੀ ਗੱਲ ਕਰਨ ਪੰਜਾਬੀ ਚ ਅਲੀਗੇਸ਼ਨ ਲਾਇਆ ਵੀ 6000 ਇਹਨਾਂ ਨੇ ਮੇਰੇ ਕਮਰੇ ਕਟਾਤੇ ਹੁਣ ਮੈਂ ਤੁਹਾਨੂੰ ਉਸ ਗੱਲ ਦਾ ਸਬੂਤ ਦਿੰਨਾ ਉਹ 6000 ਕਹਿੰਦੇ ਆ ਆ ਸਾਰੇ ਪਿੰਡਾਂ ਦੀ ਸਾਡੇ ਕੋਲੇ ਲਿਸਟ ਪਈ ਆ ਆਨਲਾਈਨ ਇਹ ਲਿਸਟ ਬੋਲਦੀ ਆ ਕੋਈ ਇਹ ਨਹੀਂ ਵੀ ਮੇਰੇ ਕੋਲੇ ਇਕੱਲੇ ਕੋਲੇ ਆ ਇਹ ਲਿਸਟ ਦੇ ਵਿੱਚੋਂ ਆ ਦੇਖ ਲਓ ਕਿੰਨੇ ਰੂਮ ਅਸੀਂ ਪਾਸ ਕਰਾਏ ਆ 12000 68 ਕਮਰੇ ਪਾਸ ਕਰਾਏ ਆ ਉਹ 6000 ਤੋਂ ਰੋਈ ਜਾਂਦੇ ਆ ਅਸੀਂ 12000 68 ਕਮਰੇ ਪਾਸ ਕਰਾਏ ਆ ਔਰ ਓਪਨਲੀ ਕਿਹਾ ਸੀ ਹਰੇਕ ਨਗਰ ਦੇ ਵਿੱਚ ਜਾ ਕੇ ਕਿ ਕਿਸੇ ਦਾ ਕੋਈ ਰਹਿ ਨਾ ਜਾਵੇ ਜੀ ਪਾਰਟੀ ਵਾਲੀ ਤੋਂ ਉੱਪਰ ਉੱਠ ਕੇ ਕਿਸੇ ਵੀ ਗਰੀਬ ਦਾ ਅਸੀਂ ਕਮਰਾ ਜੀ ਦਾ ਪੈਨ ਵਾਲਾ ਲੋੜ ਆ ਜਿਹੜੇ ਨੂੰ ਰਹਿਣਾ ਨਹੀਂ ਚਾਹੀਦਾ ਬਾਤੇ ਔਰ ਓਪਨ ਸਾਰੇ ਇਹ ਚੈਨਲ ਖੁੱਲੇ ਵੀ ਸੀ ਸਾਈਟ ਖੁੱਲੀ ਵੀ ਸੀ ਅਸੀਂ ਖੁਦ ਸਾਰੇ ਬੰਦੇ ਭੇਜ ਕੇ ਮਿੰਨਤ ਕਰਾ ਕੇ ਵਿੱਚ ਪੁਆਏ ਆ ਮੈਨੂੰ ਸਮਝ ਨਹੀਂ ਆਉਂਦੀ ਪੀ ਇਹ ਕਿਹੜੀ ਅਲੀਗੇਸ਼ਨ ਲਾਈ ਜਾਂਦੇ ਜੀ ਕਿੱਥੋਂ ਅਸੀਂ ਕਟਾਤੇ ਓਪਨ ਸਾਈਡ ਸੀ ਬਿਨਾ ਮਤਲਬ ਦਾ ਲੋਕਾਂ ਨੂੰ ਇਹਨਾਂ ਨੇ ਗੁੰਮਰਾਹ ਕਰਨਾ ਔਰ ਅਗਲੀ ਗੱਲ ਤੁਹਾਨੂੰ ਮੈਂ ਦੱਸਾਂ ਜਿਹੜੀ ਅਸਲ ਗੱਲ ਆ ਇਹਨਾਂ ਦਾ ਇੱਕ ਚੱਕ ਦੂਹੇ ਵਾਲੇ ਤੋਂ ਵਰਕਰ ਆ ਰਾਜੂ ਸਿੰਘ son of ਸਰਦਾਰ ਤੇਜਾ ਸਿੰਘ ਆ ਮੈਂ ਥੱਲੇ ਚੱਕ ਗਿਰਜੜਾ ਲਿਖਿਆ ਹੋਇਆ ਇੰਨਾ ਤੋਂ ਚੱਕ ਕੇ ਇਹਨਾਂ ਨੇ ਰਿਟ ਪੁਆਤੀ ਹਾਈ ਕੋਰਟ ਦੇ ਵਿੱਚ ਵੀ ਸਾਡੇ ਮਕਾਨ ਕੱਟੇ ਗਏ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਆਂ ਕਿ ਜਿਹੜਾ ਇਹ ਰਾਜੂ ਸਿੰਘ ਆ ਇਹਦਾ ਆਪਦਾ ਉਸ ਲਿਸਟ ਦੇ ਵਿੱਚ ਨਾਮ ਆ ਪਹਿਲੇ ਨੰਬਰ ਤੇ ਉਹਨੂੰ ਪੁੱਛੋ ਵੀ ਤੇਰਾ ਨਾਮ ਹੈਗਾ ਉਹਨੂੰ ਤੁਸੀਂ ਇੰਨੀ ਕੁ ਮਿਹਰਬਾਨੀ ਰੱਖਿਓ ਜ਼ਰੂਰ ਪੁੱਛਿਓ ਵੀ ਤੇਰਾ ਨਾਮ ਹੈਗਾ ਕਿ ਕੱਟਿਆ ਗਿਆ ਜੇ ਤੇਰਾ ਨਾਮ ਹੈਗਾ ਤਾਂ ਫਿਰ ਤੂੰ ਕਿਉਂ ਰਿਟ ਪਾਈ ਤੂੰ ਤੇਰੇ ਨਾਮ ਵਿੱਚ ਆ ਔਰ ਮੈਂ ਅੱਜ ਵੀ ਓਪਨਲੀ ਕਹਿ ਰਿਹਾ ਕਿਸੇ ਸੱਜਣ ਦਾ ਰਹਿ ਗਿਆ ਹੋਵੇ ਸਾਡੇ ਕੋਲੇ ਅਪਰੋਚ ਕਰ ਸਕਦਾ ਮੇਰੇ ਕੋਲੇ ਨਹੀਂ ਆਉਣਾ ਵੀਡੀਓ ਸਭ ਕੋਲੇ ਚਲਾ ਜਾਵੇ ਫਿਰ ਪਵਾ ਦਾਂਗੇ ਲੋਕਾਂ ਨੂੰ ਮਿਸਗਾਈਡ ਨਾ ਕਰੇ ਨਾਮ ਕਿੰਨਾ ਦੇ ਕੱਟੇ ਗਏ ਆ ਜਿਹੜੇ ਇਹਨਾਂ ਨੇ ਆਪਦੇ ਚਹੇਤਿਆਂ ਦੇ ਨਾਮ ਵਿੱਚ ਪਾਏ ਸੀ ਜਿਨ੍ਹਾਂ ਦੇ ਤਿੰਨ ਤਿੰਨ ਮੰਜ਼ਲਾ ਆਪਣਾ ਮਕਾਨ ਬਣਾਏ ਹੋਏ ਕੋਠੀਆਂ ਬਣਾਈਆਂ ਗਿਆ ਉਹ ਜਦੋਂ ਸਰਵੇ ਕਰਨ ਵਾਲੇ ਉੱਥੇ ਫੋਟੋਆਂ ਕਰਨ ਗਏ ਉਹਨਾਂ ਨੇ ਨਾ ਕੱਟਦੇ ਉਹਨਾਂ ਦੀ ਇਹਨਾਂ ਨੂੰ ਮਿਰਚਾਂ ਲੱਗ ਰਹੀਆਂ ਵੀ ਸਾਡੇ ਚਿਹਤਿਆਂ ਦੇ ਨਾ ਕੱਟੇ ਗਏ ਲੇਕਿਨ ਕਿਸੇ ਗਰੀਬ ਦਾ ਨਹੀਂ ਨਾ ਕੱਟਿਆ ਜਿਹੜੀ ਸੌਂ ਖਾ ਰਿਆ ਬਿਲਕੁਲ ਸ਼ਰੀਆਮ ਝੁੱਠੀ ਖਾ ਰਿਆ ਤੁਸੀਂ ਵੀ ਸਾਰੇ ਬੜੇ ਭੜੀ ਪਾਂਤ ਇਹਨਾਂ ਤੋਂ ਵਕਫ ਹੋ ਸੌਂਾ ਸੌਂਾ ਤੇ ਇਹਨਾਂ ਦੇ ਖੱਬੇ ਹੱਥ ਦਾ ਕੰਮ ਆ ਖਾ ਜਾਂਦੇ ਆ ਪਹਿਲਾਂ ਕੈਪਟਨ ਸਾਹਮਣੇ ਏਡੀ ਵੱਡੀ ਗੱਦੀ ਸੀ ਪਹਿਲਾਂ ਨਵੇਂ ਪੁੱਛ ਲੋ ਵੀ ਉਹ ਸੌਂ ਪਹਿਲਾਂ ਉਹ ਨਹੀਂ ਨਾ ਨਿਪਟ ਲੋ ਫਿਰ ਤੁੰ ਕਾਲੀ ਕਾ ਸੋਹਾਂ ਦੇ ਇਹਨਾਂ ਦੇ ਮਤਲਬ ਕੋਈ ਇਤਬਾਰ ਕਿਸੇ ਵੀ ਕਿਸਮ ਦਾ ਇੱਕ ਪੈਸਾ ਵੀ ਇਹਦੇ ਚ ਕੋਈ ਫਰਕ ਆ ਜੇ ਮੈਂ ਬੜੇ ਦਾਅਵੇ ਨਾ ਕਹਿ ਰਿਹਾ ਮੈਂ ਜ਼ਿੰਮੇਦਾਰ ਹਾਂ ਅੱਜ ਦੀ ਤੁਹਾਨੂੰ ਇੱਕ ਪ੍ਰੈਸ ਫਾਈਟ ਦਿੱਤੀ ਝੂਠ ਮਾਰ ਕੇ ਨਾ ਮਤਲਬ ਕਿ ਵੋਟਾਂ ਬਟੋਰੋ ਸੱਚ ਕਹਿ ਕੇ ਵੋਟਾਂ ਲਓ ਵੀ ਤੁਸੀਂ ਕੀ ਕੀਤਾ ਤੇ ਕੀ ਕਰੋਗੇ ਜੇ ਤੁਹਾਨੂੰ ਆਪਣਾ ਲੋਕਾਂ ਨੇ ਪਬਲਿਕ ਨੇ ਵੋਟ ਪਾਤੀ ਤੁਸੀਂ ਜਿੱਤ ਚੋਗੇ ਸਾਨੂੰ ਪਾਤੀ ਸੀ ਜਦ ਸੰਗ ਲੋਕਾਂ ਦੇ ਸਾਹਮਣੇ ਸਾਰਾ ਕੁਝ ਮੈਂ ਕਿਹਾ ਸੀ ਇਲੈਕਸ਼ਨ ਤੋਂ ਪਹਿਲਾਂ ਵੀ ਅਸੀਂ ਕਿਸੇ ਵੀ ਕੈਂਡੀਡੇਟ ਦੇ ਕਾਗਜ਼ ਕੈਂਸਲ ਨਹੀਂ ਕਰਾਉਂਦੇ ਕਈ ਸੱਜਣਾ ਨੇ ਤੁਹਾਨੂੰ ਮੈਂ ਦੱਸਦਾ ਕਾਗਜ਼ ਗਲਤ ਭਰੇ ਸੀ ਇਸ ਟੀਮ ਸਾਹਿਬ ਨੂੰ ਪੁੱਛ ਲਿਓ ਸੱਦ ਕੇ ਠੀਕ ਕਰਾਇਆ ਵੀ ਆ ਕੇ ਕਾਕਾਰ ਸੈਂਡ ਕਰਕੇ ਜਾ ਕੱਲ ਨੂੰ ਸਾਡੇ ਤੇ ਐਲੀਗੇਸ਼ਨ ਆਏਗਾ ਕੰਮ ਤੁਸੀਂ ਨਹੀਂ ਕੀਤੇ ਲੋਕ ਤੁਹਾਡੇ ਨਾਲ ਹੈ ਨਹੀਂ ਤੇ ਅਲੀਗੇਸ਼ਨ ਤੁਸੀਂ ਸਾਡੇ ਤੇ ਲਾਉਂਦੇ ਐਨੇ ਵਾਸਤੇ ਅੱਜ ਪ੍ਰੈਸ ਕਾਨਫਰੰਸ ਕੀਤੀ ਸੀ ਜਿਹੜੇ ਨਾਂ ਕੱਟੇਗੇ ਉਹ ਪਹਿਲਾਂ ਤੋਂ ਸ਼ਾਮਲ ਸੀ ਜਿਹੜੇ ਕੀਤੇ ਵੇ ਕਾਂਗਰਸ ਸਰਕਾਰ ਵੱਲ ਦੇ ਸੀ ਜਿਹੜੇ ਕੱਟੇਗੇ ਨਾਂ ਇਹ ਉਹ ਵੈਰੀਫਾਈ ਕਰਕੇ ਮੈਂ ਤੁਹਾਨੂੰ ਦੱਸਦਾ ਜੀ ਨਾਂ ਕਿਸੇ ਦੇ ਰਣਜੀਤ ਜੀ ਕੱਟੇ ਹੀ ਨਹੀਂ ਗਿਆ ਨਾਂ ਜਦੋਂ ਸਾਈਟ ਖੁੱਲੀ ਵਿੱਚ ਨਾਂ ਹੋਰ ਐਡ ਕੀਤੇ ਜਦੋਂ ਨਾਮ ਐਡ ਕੀਤੇ ਇੱਕ ਆਪਣਾ ਸਰਵੇ ਕੰਡਕਟ ਹੋਇਆ ਉਹ ਸਰਵੇ ਦੇ ਵਿੱਚ ਉਹਨਾਂ ਨੇ ਸਾਰੇ ਨਾਂ ਚੈੱਕ ਕੀਤੇ ਜਿਹੜੇ ਤਾਂ ਸਹੀ ਸੀ ਵਾਕਈ ਨੀਡੀ ਸੀ ਉਹਨਾਂ ਨੇ ਛੱਡਦੇ ਜਿਹੜੇ ਨੀਡੀ ਹੈ ਨਹੀਂ ਸੀ ਉਹ ਉਹਨਾਂ ਨੇ ਕੱਟ ਪੈਂਦਣਾ ਨਹੀਂ ਕੋਟੀਆਂ ਪੰਜਾਂ ਦੀਆਂ ਸੀ ਅਸਨ ਰੌਲਾ ਤਾਂ ਆਹਾ ਲੇਕਿਨ ਕਿਸੇ ਵੀ ਗਰੀਬ ਦਾ ਨਾਂ ਕਟਿਆ ਗਿਆ ਇੱਕ ਦਾ ਵੀ ਤੁਸੀਂ ਜਾ ਕੇ ਓਪਨ ਪਿਆ ਭਾਈ ਸਾਹਿਬ ਉਹ ਤਾਂ ਸਾਰਾ ਕੁਝ ਕੋਈ ਐ ਤਾਂ ਨਹੀਂ ਵੀ ਅਸੀਂ ਆਪਦੇ ਜੇਬ ਚੋਂ ਦੇਣੇ ਆ ਮਕਾਨ ਸਰਕਾਰ ਨੇ ਦੇਣੇ ਆ ਸਰਕਾਰ ਦੀ ਚੀਜ਼ ਆ ਉੱਤੋਂ ਪੈਸੇ ਆਉਣੇ ਆ ਉਹ ਜਾ ਕੇ ਚੈੱਕ ਕਰ ਲੋ ਨਾਲੇ ਇਹਨਾਂ ਦੇ ਤਾਂ ਸੀਛੀ ਅਰਜੇਸ ਤੇ ਬਾਰਿਆਂ ਕਰਕੇ ਦਿੱਤੇ ਆ ਉਹਨੂੰ ਡਬਲ ਕਰਕੇ ਦਿੱਤੇ ਆ ਜੇ ਕੋਈ ਇਹੋ ਜੀ ਮਨਚ ਕੋਈ ਹੁੰਦੀ ਉਹ ਨਹੀਂ 21 ਔਰ ਇਹਨਾਂ ਦੇ ਅੜਿੱਕੇ ਕਰਕੇ ੜਿਆ ਪਿਆ ਕੰਮ ਜਿਹੜਾ ਇਹਨਾਂ ਨੇ ਉਥੇ ਹਾਈ ਕੋਰਟ ਦੇ ਵਿੱਚ ੜਿੱਕਾ ਪਾਰਕਿਆ ਵੀ ਕੋਈ ਹੋਰ ਨਾਮ ਕਾਣ ਦੇ ਦੇ ਜਾਂ ਅਪ ਐਲੀਗੇਸ਼ਨ ਲਾ ਦਾਂਗੇ ਜੇ ਇਹ ਵੰਡ ਗਏ ਸਾਰਿਆਂ ਦੀ ਸਰਵੇ ਸਰਵੇ ਕਰਾ ਕੇ ਤਾਂ ਸਾਡੇ ਨੰਬਰ ਘਟ ਜਾਣਗੇ ਆਪ ਦੇ ਕੱਲੇ ਫੋਕੇ ਨੰਬਰਾਂ ਪਿੱਛੇ ਗਰੀਬ ਆਦਮੀਆਂ ਦਾ ਨੁਕਸਾਨ ਕਰੀ ਜਾਂਦੇ ਆ ਜੀ ਭਾਈ ਜੀ ਇੱਕ ਪਿਛਲੇ 4 ਦਿਨਾਂ ਤੋਂ ਬਿਜੋਦ ਪਰ ਸਿੱਧੂ ਕਾਂਗਰਸ ਦੇ ਪੰਜਾਬ ਦੇ ਪੇਂ ਲੀਡਰਾਂ ਤੇ ਇਲਜ਼ਾਮ ਲਾ ਰਹੇ ਕਿ ਕਟਾ ਗੇਚੀਆਂ ਜਾ ਰਹੇ ਹਨ ਉਹ ਸਵੰਦ ਸਰ ਕੀ ਕਹੋਗੇ ਸਰ ਇਹੀ ਕਹੂੰਗਾ ਦੇਖੋ ਇੱਕ ਗੱਲ ਬੜੀ ਕਲੀਅਰ ਕਰਤਾ ਤੁਹਾਡੇ ਯਾਦ ਹੋਣਾ 2021 ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਲਾਇਆ ਸੀ ਤੇ ਹਰ ਬੰਦੇ ਦੀ ਜ਼ੁਬਾਨ ਤੇ ਇਹ ਗੱਲ ਸੀ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਸੀਐਮ ਬਣਗੇ ਹਰ ਬੰਦੇ ਦੀ ਜ਼ੁਬਾਨ ਤੇ ਇਹ ਗੱਲ ਸੀ ਦੇਖੋ ਗੱਲ ਸ਼ੱਕ ਦੇ ਘੇਰੇ ਦੇ ਵਿੱਚ ਆਉਂਦੀ ਆ ਜਦੋਂ ਸਿੱਧੂ ਸਾਹਿਬ ਨੂੰ ਨਾ ਸੀਐਮ ਬਣਾ ਕੇ ਤੇ ਚੰਨੀ ਸਾਹਿਬ ਨੂੰ ਬਣਾਇਆ ਅੱਜ ਇੱਕ ਕਾਰਟੂਨ ਵੀ ਚੱਲੀ ਜਾਂਦਾ ਸੀ ਉਹ ਸਿੱਧੂ ਸਾਹਿਬ ਦੇ ਮੈਡਮ ਵੀ ਇਹੀ ਗੱਲ ਕਹਿ ਰਹੇ ਆ ਵੀ ਸਾਥੋਂ ਪੈਸੇ ਨਹੀਂ ਦਿੱਤੇ ਗਏ ਤਾਂ ਹੀ ਦੂਜੇ ਪਾਸੇ ਸੀਐਮ ਬਣਾਤਾ ਜਿਹੜਾ ਬੰਦਾ ਪੈਸੇ ਦਿੰਦਾ 500 ਕਰੋੜ ਰੁਪਈਆ ਉਹਨੂੰ ਇਹ ਸੀਐਮ ਬਣਾ ਦਿੰਦੇ ਆ ਤੇ ਦੂਜੇ ਪਾਸੇ ਐਲੀਗੇਸ਼ਨ ਬੜੇ ਵੱਡੇ ਲੱਗ ਰਹੇ ਆ ਮੈਡਮ ਸਿੱਧੂ ਨੂੰ ਤਾਂ ਇੱਥੋਂ ਤੱਕ ਲਾਤਾ ਕਿ ਸਾਡੇ ਪ੍ਰਧਾਨ ਸਾਹਿਬ ਸ੍ਰੀ ਦੇ ਕਰਪਟ ਬੰਦੇ ਆ ਕਾਂਗਰਸ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਅਸੀਂ ਇਹਨਾਂ ਦੀ ਅਗਵਾਈ ਥਲੇ ਕੰਮ ਨਹੀਂ ਕਰਨਾ ਅੱਜ ਇੱਕ ਕਾਂਗਰਸ ਦੇ ਬੰਦੇ ਦੀ ਹੋਰ ਇੰਟਰਵਿਊ ਆ ਰਹੀ ਸੀ ਮੈਂ ਰਸਤੇ 'ਚ ਆਉਂਦਾ ਸੁਣ ਰਿਹਾ ਸੀ ਉਹਨਾਂ ਨੇ ਵੀ ਪ੍ਰਧਾਨ ਸਾਹਿਬ ਦੇ ਐਲੀਗੇਸ਼ਨ ਲਾਏ ਕਿ ਜਿਹੜਾ ਕੋਈ ਚਾਰ ਪੈਸੇ ਲੈ ਕੇ ਜਾਵੜੇ ਉਹ ਵੀ ਟਿਕਟ ਦਾ ਦਾਵੇਦਾਰ ਸੀ ਤੇ ਉਹਨੂੰ ਤਾਂ ਇਹ ਬਾਹ ਲੈਂਦਿਆ ਕੋਲੇ ਤੇ ਜਿਹੜੇ ਸਾਡੇ ਵਰਗੇ ਤੋਂ ਨਾਂ ਦਿੱਤੇ ਜਾਣ ਉਹਨਾਂ ਨੂੰ ਕਹਿੰਦਾ ਚੱਕੋ ਫਿਰ ਤੁਸੀਂ ਤਈਆਂ ਇਹ ਉਹਨਾਂ ਦੀ ਇੰਟਰਵਿਊ ਹੈ ਜਿਹੜੇ ਉੱਥੋਂ ਦੇ ਗਾਹਕ ਸੀ ਤੇ ਉਹਨਾਂ ਨੇ ਬਾਜਵਾ ਸਾਹਿਬ ਤੇ ਵੀ ਅਲੀਗੇਸ਼ਨ ਲਾਇਆ ਵੀ ਮੈਥੋਂ ਬਾਜਵਾ ਸਾਹਿਬ ਨੇ 3 ਕਰੋੜ ਮੰਗਿਆ ਮੈਂ ਹੱਤਵਨ ਤੇ ਤੇ ਦੂਜਿਆਂ ਨੇ ਕਹਿੰਦੇ ਕੋਈ ਹਸਾਬ ਤਾ ਕਰ ਲਿਆ ਹੋਣਾ ਤੇ ਉਹਨਾਂ ਨੂੰ ਟਿਕਟ ਦੇਤੀ ਇਹ ਤਾਂ ਸਾਜੀ ਇੰਮਤੇ ਵੀ ਲੱਗ ਰਿਹਾ ਵਿਚਾਰੇ ਨੇ ਪ੍ਰਧਾਨ ਨੂੰ ਉਹਨਾਂ ਨੇ ਇਹ ਵੀ ਨਾਲ ਕਿਹਾ ਇਹ ਕੁਐਸਚਨ ਜੇ ਤੁਸੀਂ ਸੀਐਮ ਸਾਹਿਬ ਨੂੰ ਪੁੱਛੋ ਤਾਂ ਜ਼ਿਆਦਾ ਬੈਟਰ ਹੈ ਕਿ ਜਿਹੜੇ ਵਿਚਾਰੇ ਆ ਉਹ ਹੀ ਦੱਸ ਸਕਦੇ ਆ ਮੇਰੇ ਕੋਲੇ ਜੋ ਇਨਫੋਰਮੇਸ਼ਨ ਆ ਤੁਹਾਨੂੰ ਉਹ ਦੱਸਤੀ ਦੇਖੋ ਇਹੋ ਜੇ ਕਿੰਨਾ ਚਿਰ ਬਚਾਉਣਗੇ ਜੀ ਤੇ ਨਾ ਕੋਈ ਬਚੇ ਇਹੋ ਜੇ ਅਲੀਗੇਸ਼ਨ ਕਦੇ 부ਝੇ ਨਹੀਂ ਦਿੰਦੇ ਹੁੰਦੇ ਸਾਹਮਣੇ ਆ ਜਾਂਦੇ ਆ ਜੇ ਕੁਝ ਨੇਕੀ ਕੀਤੀ ਹੋਵੇ ਓਕੇ ਠੀਕ ਹੈ